ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਨੂੰ ਲੱਗਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੁਣ ਹੈਗਾ ਇਹ ਮਾਰਨਿੰਗ ਦਾ ਹੈਗਾ ਟਾਈਮ ਤੇ ਸਵੇਰੇ ਦੇ ਨਾ ਸੱਤ ਕੁ ਵੱਜ ਗਏ ਨੇ ਤੇ ਸਵੇਰੇ ਸਵੇਰੇ ਮੌਸਮ ਇੰਨਾ ਜ਼ਿਆਦਾ ਵਧੀਆ ਹੁੰਦਾ ਨਾ। ਚਲੋ ਜੀ, ਇੱਧਰ ਆਪਾਂ ਨਾ ਹੁਣ ਬਗੀਚੀ ਵਿੱਚ ਆਏ ਹੋਏ ਆ ਤੇ ਸਾਡੇ ਨਾਲ ਬਹੁਤ ਸਾਰੀ ਲੱਗੀ ਹੋਈ ਹੈ ਸਬਜ਼ੀ ਤੇ ਆਪਾਂ ਨਾ ਘਰ ਦੀ ਸਬਜ਼ੀ ਤੋੜਾਂਗੇ ਫਰੈਸ਼ ਫਰੈਸ਼ ਤੇ ਬਿਨਾਂ ਕੈਮੀਕਲ ਤੋਂ। ਦੇਖੋ ਜੀ, ਚੱਪਣ ਕੱਦੂ ਇੰਨੇ ਜ਼ਿਆਦੇ ਲੱਗੇ ਹੋਏ ਆ ਨਾ, ਇੱਕ ਬੂਟੇ ਨੂੰ ਨਾ ਤਿੰਨ ਤਿੰਨ ਚਾਰ ਚਾਰ ਲੱਗੇ ਹੋਏ ਨੇ। ਇਹ ਬਹੁਤ ਜ਼ਿਆਦਾ ਉਤਰਦੇ ਨੇ। ਦੇਖੋ, ਹੁਣ ਤਾਂ ਅਸੀਂ ਦੋ ਦਿਨ ਹੋ ਗਏ ਤੋੜੇ ਨਹੀਂ ਹੈਗੇ। ਦੇਖੋ ਕਿੱਡੇ ਕਿੱਡੇ ਹੋ ਗਏ ਨੇ। ਹੇਠਾਂ ਲੱਗੇ ਹੋਣੇ ਹੇਠਾਂ। ਹੁਣ ਤਾਂ ਘਈਏ ਦੀ ਬੇਲ ਨੂੰ ਵੀ ਲੱਗੇ ਹੋਏ ਆ ਛੋਟੇ ਛੋਟੇ ਚੂਹੇ ਜੀ। ਦੇਖੋ ਜੀ, ਅਸੀਂ ਨਾ ਘਰ ਦੇ ਵਿੱਚ ਥੋੜੀ ਜਿਹੀ ਸਬਜ਼ੀ ਲਾਈ ਹੋਈ ਹੈ, ਇੰਨੀ ਮੌਜ ਹੋਈ ਪਈ ਹੈ ਨਾ ਸਬਜ਼ੀ ਦੀ, ਬਹੁਤ ਜ਼ਿਆਦਾ। ਪਹਿਲਾਂ ਤਾਂ ਹੁਣ ਚੱਪਣ ਤੇ ਥੋੜੇ ਜਿਹੇ ਬੂਟੇ ਲਾਏ ਹੋਏ ਆ, ਇੰਨੀ ਜ਼ਿਆਦਾ ਸਬਜ਼ੀ ਉਤਰਦੀ ਹੈ ਨਾ, ਬਹੁਤ ਜ਼ਿਆਦਾ ਜ਼ਿਆਦਾ ਸਬਜ਼ੀ ਉਤਰਦੀ ਆ। ਇੰਨੀਆਂ ਜ਼ਿਆਦਾ ਮੌਜਾਂ ਕਰੀਆਂ ਪਈਆਂ ਨੇ ਘਰ ਦੀ ਸਬਜ਼ੀ ਦੀਆਂ। ਦੇਖੋ, ਅੱਜ ਤੋੜਨੇ ਆ ਚੱਪਣ ਕੱਦੂ, ਕੱਲ੍ਹ ਨੂੰ ਸ਼ਿਮਲਾ ਮਿਰਚ ਤਿਆਰ ਹੈ। ਇੰਨੇ ਨੂੰ ਕਰੇਲੇ ਲੱਗੇ ਹੋਏ ਨੇ ਆਪਣੇ। ਦੇਖੋ, ਇਹ ਹਾਈਬ੍ਰਿਡ ਬੀਜ ਹੈ। ਐਤਕੀ ਨਾ ਕਰੇਲੇ ਬਹੁਤ ਵਧੀਆ ਬੀਜ ਨਿਕਲੇ ਆਏ। ਦੇਖੋ, ਇਸ ਤਰ੍ਹਾਂ ਅਸੀਂ ਤਾਰ ਲਾਈ ਹੋਈ ਹੈ, ਤਾਰ ਤੇ ਨਾ ਬਸ ਇਸ ਤਰ੍ਹਾਂ ਡੱਬੇ ਜੇ ਬਣਾ ਕੇ ਤੇ ਬਹੁਤ ਜ਼ਿਆਦਾ ਨਾ ਬੇਲ ਫੈਲਰ ਗਈ ਆ। ਹੇਠਾਂ ਦੇਖ ਲੈ ਨਾ ਤੇ ਹੇਠਾਂ ਲੱਗੇ ਹੁੰਨੇ ਆ। ਦੇਖ ਲੈ, ਇੱਕ ਦਿਨ ਨਹੀਂ ਤੋੜੇ ਹੈਗੇ, ਸੱਚ ਦੋ ਦਿਨ ਹੋ ਗਏ ਤੇ ਬਹੁਤ ਜ਼ਿਆਦਾ ਨਾ ਚੱਪਣ ਕੱਦੂ ਉਤਰਿਆ ਏ। ਇੰਨੇ ਤਾਂ ਖਾ ਵੀ ਨਹੀਂ ਹੋਣੇ ਹੈਗੇ। ਕੋਲ ਕਰ ਲਾ ਟੋਕਰੀ। ਦੇਖੋ ਜੀ, ਅਸੀਂ ਨਾ ਦੇਸੀ ਪੁਦੀਨਾ ਵੀ ਘਰੇ ਲਾਇਆ ਹੋਇਆ, ਚਟਣੀ ਦੀ ਮੌਜ ਰਹਿੰਦੀ ਹੈ। ਗਰਮੀਆਂ ਦੇ ਦਿਨਾਂ ਵਿੱਚ ਨਾ ਆਪਾਂ ਨੂੰ ਜ਼ਰੂਰ ਚਟਣੀ ਖਾਣੀ ਚਾਹੀਦੀ ਹੈ। ਇਹ ਗਰਮੀਆਂ ਦੇ ਦਿਨਾਂ ਦੇ ਵਿੱਚ ਨਾ ਰੋਟੀ ਵੀ ਹਾਜ਼ਮ ਆ ਜਾਂਦੀ ਹੈ, ਨਾਲੇ ਠੰਡੀ ਹੁੰਦੀ ਹੈ। ਬੂਟਿਆਂ ਦੇ ਨਾ ਆਹ ਚੱਪਣ ਕੱਦੂ ਤੋੜੇ ਆ ਤੇ ਆਪਣੀ ਟੋਕਰੀ ਵੀ ਭਰ ਗਈ ਹੈ। ਇੱਕ ਹੇਠਾਂ ਲੱਗਿਆ ਹੋਇਆ, ਤੋੜ ਲਿਆ, ਤੋੜ ਲਿਆ ਫਿਰ ਤਾਂ। ਦੇਖੋ ਜੀ, ਸਾਡੇ ਨਾ ਹੁਣ ਆਲੂ ਬੁਖਾਰੇ ਵੀ ਨਾ ਪੱਕਣੇ ਵਾਲੇ ਹੋ ਗਏ ਨੇ। ਦੇਖੋ, ਇਸ ਤਰ੍ਹਾਂ ਦੇ ਹੋ ਗਏ। ਮੈਂ ਤੁਹਾਨੂੰ ਟਾਹਣੀ ਦਿਖਾਉਣੀ ਆ। ਦੇਖੋ ਕਿੰਨਾ ਵਧੀਆ ਲੱਗਦੇ ਨੇ ਪੱਕੇ ਹੋਏ। ਇਹ ਪਤਾ ਨਹੀਂ ਇਹਨਾਂ ਨੂੰ ਕੀ ਗੱਲ ਹੋਈ ਵੀ ਆ, ਇਹ ਨਾ ਜਦ ਮਾੜੇ ਜੇ ਪੱਕ ਜਾਂਦੇ ਨਾ, ਜਦੇ ਝੜ ਜਾਂਦੇ ਆ। ਵੈਸੇ ਅਸੀਂ ਕੋਈ ਸਪਰੇਅ ਸਪਰੂ ਤਾਂ ਇਹਨਾਂ ਪਰ ਕਰੀ ਨਹੀਂ ਹੈਗੀ, ਇਹਨੂੰ ਪਹਿਲੀ ਵਾਰੇ ਫਲ ਲੱਗਿਆ ਏ। ਉਹ ਇੰਨੇ ਬਾਹਲੇ ਮੋਟੇ ਵੀ ਨਹੀਂ ਹੋਏ ਹੈਗੇ ਤੇ ਪਤਲੇ ਹੀ ਰਹਿ ਗਏ ਆ। ਹੁਣ ਤਾਂ ਮਿੱਠਾ ਕੱਦੂ ਵੀ ਲੱਗਿਆ ਹੋਇਆ ਛੋਟਾ ਜਿਹਾ। ਦੇਖੋ ਜੀ ਕਿੰਨਾ, ਅਸੀਂ ਘਰ ਦੇ ਵਿੱਚ ਦੋ ਬੇਲਾਂ ਲਾ ਲੀਆਂ ਤੀਆਂ ਤੇ ਬਿਲਕੁਲ ਨਾ ਛੋਟਾ ਜਿਹਾ ਹੀ ਲੱਗਿਆ ਹੋਇਆ ਮਿੱਠਾ ਕੱਦੂ ਤੇ ਇਹਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ।
ਪੁੱਤ, ਛੋਟੇ ਨਾ ਤੋੜੀਂ, ਬੜੇ ਹੀ ਤੋੜੀਂ, ਫੇਰ ਹੋ ਜਾਣਗੇ ਦੋ ਦਿਨ ਬਾਅਦ। ਆਪਣੇ ਕੋਲ ਸਬਜ਼ੀ ਅੱਜ ਵਾਧੂ ਏ ਹੈ। ਇੱਕ ਤੇਰੇ ਪੈਰ ਕੋਲ ਲੱਗਿਆ ਹੋਇਆ। ਦੇਖੋ ਜੀ, ਹੁਣ ਨਾ ਅਸੀਂ ਨਾ ਇੱਧਰ ਜਿਹੜੀ ਤੋਰੀਆਂ ਦੀ ਬੇਲਾਂ ਲਾਈਆਂ ਹੋਈਆਂ ਨਾ, ਹੁਣ ਇਹਨਾਂ ਨੂੰ ਵੀ ਫੁੱਲ ਆ ਗਏ, ਇਹਨਾਂ ਨੂੰ ਵੀ ਹੁਣ ਤੋਰੀਆਂ ਲੱਗਣੀਆਂ ਸਟਾਰਟ ਹੋ ਜਾਣੀਆਂ। ਇਹਦੇ ਨਾ ਹੇਠਾਂ ਲੱਗੇ ਹੁੰਨੇ, ਪਤਾ ਨਹੀਂ ਲੱਗਦਾ ਹੈਗਾ। ਉਹ ਪਰਲੇ ਬੂਟੇ ਨੂੰ ਵੀ ਚੈੱਕ ਕਰ ਲੈ ਮਾੜੇ ਜਿਹੇ। ਪੱਤੇ ਹੋ ਗਏ ਇਹਨਾਂ ਦੇ ਤਕੜੇ, ਹੇਠਾਂ ਪਤਾ ਨਹੀਂ ਲੱਗਦਾ ਹੈਗਾ ਕਿ ਜੜ 'ਚ ਪਏ ਰਹਿੰਦੇ ਆ। ਹੇਠਾਂ ਲੱਗਿਆ ਹੋਇਆ ਤਾਂ ਮੈਂ ਰਾਤ ਦੇਖਿਆ ਤਾਂ। ਹੈਗਾ ਇਹ ਹੇਠਾਂ, ਇਹ ਹੇਠਾਂ ਇਹਨੂੰ ਪਰਲੇ ਪਾਸੇ ਨੂੰ ਉਹ ਕਰ ਲੈ, ਨੀਚੇ ਲੱਗਿਆ ਹੋਇਆ ਤਾਂ। ਦੇਖੋ ਜੀ, ਸਾਡਾ ਨਾ ਇੱਧਰ ਅਮਰੂਦ ਦਾ ਬੂਟਾ ਏ, ਇਹ ਨਾ ਚਾਈਨੀਜ਼ ਅਮਰੂਦ ਆ, ਇਹ ਚਾਈਨਾ ਤੋਂ ਆਇਆ ਹੋਇਆ ਕਹਿੰਦੇ ਬੀਜ, ਤੇ ਇਹਨੂੰ ਬਹੁਤ ਸਾਰੇ ਨਾ ਇੰਨੇ ਅਮਰੂਦ ਲੱਗਦੇ ਆ ਨਾ, ਬਹੁਤ ਜ਼ਿਆਦਾ। ਤੇ ਇਹਨਾਂ ਦੇ ਪੱਤੇ ਵੀ ਨਾ ਬਹੁਤ ਨਾ ਜਿਵੇਂ ਬਹੁਤ ਛੋਟੇ ਛੋਟੇ ਪੱਤੇ ਆ, ਤੇ ਅਮਰੂਦ ਨੇ ਐਤਕੀ ਨਾ ਬਹੁਤ ਫਲ ਚੱਕਿਆ ਹੋਇਆ ਹੈ, ਤੇ ਇਹਨੂੰ ਦੂਜੀ ਵਾਰ ਅਮਰੂਦ ਲੱਗਣ ਲੱਗੇ ਆ। ਤੇ ਅਮਰੂਦ ਵੀ ਨਾ ਛੋਟੇ ਛੋਟੇ ਲੱਗਦੇ ਆ, ਜਿਵੇਂ ਨਾ ਜਿੰਨੇ ਕੁ ਸਾਈਜ਼ ਅਖਰੋਟ ਦਾ ਹੁੰਦਾ, ਤੇ ਵਿੱਚੋਂ ਲਾਲ ਰੰਗ ਦਾ ਏ, ਵਿੱਚੋਂ ਕਲਰ ਹੈ, ਤੇ ਬਹੁਤ ਜ਼ਿਆਦਾ ਮਿੱਠੇ ਆ। ਇਹਨਾਂ ਦੀਆਂ ਪੱਤੀਆਂ ਵੀ ਨਾ ਬਸ ਦੂਜੇ ਅਮਰੂਦਾਂ ਨਾਲੋਂ ਬਹੁਤ ਛੋਟੀਆਂ ਨੇ। ਦੇਖੋ ਜੀ, ਇਹ ਹੈਗੀ ਸਾਡੀ ਬਗੀਚੀ ਦਾ ਹੈਗਾ ਇਹ ਹੋਮ ਟੂਰ। ਦੇਖੋ, ਅਸੀਂ ਕਾਫੀ ਤਰ੍ਹਾਂ ਦੇ ਨਾ ਫਲ ਬੂਟੇ ਲਾਏ ਹੋਏ ਨੇ ਘਰ ਦੇ ਵਿੱਚ। ਦੇਖੋ, ਇੱਧਰ ਸਾਡੇ ਕਿੰਨੂਆਂ ਦੇ ਬੂਟੇ ਵੀ ਖੜੇ ਨੇ, ਇੱਧਰ ਅਮਰੂਦ ਦਾ ਬੂਟਾ ਹੈ ਤੇ ਨਾਸਪਾਤੀ ਹੈ, ਇੱਧਰ ਆਲੂ ਬੁਖਾਰੇ ਹੈ, ਤੇ ਅਸੀਂ ਕਈ ਕਿਸਮਾਂ ਵੈਰਾਈਟੀਆਂ ਘਰ ਦੇ ਵਿੱਚ ਲਾਈਆਂ ਹੋਈਆਂ ਨੇ। ਤੇ ਚਲੋ ਜੀ, ਹੁਣ ਆਪਾਂ ਨੇ ਸਬਜ਼ੀ ਤੋੜ ਲਈ ਹੈ, ਹੁਣ ਆਪਾਂ ਤੁਹਾਨੂੰ ਸਬਜ਼ੀ ਦਿਖਾਉਨੇ ਆ ਵੀ ਆਪਣੀ ਟੋਕਰੀ ਭਰ ਗਈ ਸਬਜ਼ੀ ਦੀ। ਦੇਖੋ, ਇੱਕ ਟੋਕਰੀ ਪੂਰੀ ਭਰ ਗਈ ਸਬਜ਼ੀ ਦੀ। ਦੇਖੋ, ਐਨ ਨਾ ਗ੍ਰੀਨ ਗ੍ਰੀਨ ਰੰਗ ਦੇ ਚੱਪਣ ਕੱਦੂ ਨੇ। ਦੇਖੋ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਇਹਨਾਂ ਦੀ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ, ਤੁਸੀਂ ਨਾ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਫਿਰ ਨਾ ਮੇਰਾ ਵੀਡੀਓ ਪਾਉਣ ਨੂੰ ਦਿਲ ਨਹੀਂ ਕਰਦਾ ਹੈਗਾ।